ਪਿਛਲੇ ਕੁਝ ਦਿਨਾਂ ਤੋਂ ਜਿਵੇਂ ਆਪਾਂ ਨੂੰ ਪਤਾ ਸੱਚ ਕਰਨ ਸ੍ਰੀ ਹਰਮੰਦਰ ਸਾਹਿਬ ਦੀ ਐਸਜੀਪੀਸੀ ਦੀ ਜਿਹੜੀ ਆਫੀਸ਼ਲ ਮੇਲ ਹੈ ਉਹਦੇ ਤੇ ਅਧਰਾਜੋਗ ਅਬਜੈਕਸ਼ਨੇਬਲ ਥ੍ਰੈਟ ਜਿਹਨੂੰ ਕਹਿ ਸਕਦੇ ਆ ਮੇਲ ਜ਼ਾਹਰੀਆਂ ਉਹਦੇ ਤੇ ਇਮੀਡੀਏਟਲੀ ਜਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸਜੀਪੀਸੀ ਸਾਰੀਆਂ ਅਥਾਰਟिटीज ਨਾਲ ਇਨ ਟੱਚ ਆ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਤੇ ਜਿਹੜਾ ਆਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਸਟ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤੈਨਾਤ ਹੈ ਡੀਸੀਪੀ ਲੈਵਲ ਦੇ ਇੱਕ ਅਫਸਰ ਸਾਡੇ ਇਨਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਸ ਅ ਪ੍ਰੀਕਾਸ਼ਨੀ ਮੈਂ ਇਹ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹੈ ਟੈਸ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਐ ਸਾਡੀ ਆਪਣੀ ਸਵੈਡ ਟੀਮ ਵੀ ਐ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਐ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਦਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਜਿਹੜੀ ਇਸ ਕੇਸ ਦੀ ਕੀਤੀ ਜਾ ਰਹੀ ਐ ਕੋਈ ਘਬਰਾਉਣ ਦੀ ਗੱਲ ਨਹੀਂ ਐ ਪੁਲਿਸ ਜਿਹੜੀ ਐ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ SGPC ਦੇ ਸਹਿਯੋਗ ਨਾਲ ਮर्यादा ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ CM ਸਾਹਿਬ ਵੱਲੋਂ ਤੇ DG ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਵਿੱਚ ਜਿਹੜੇ ਆਪਣੇ ਨੇਟिव ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਉਹਦੇ 'ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ 2 ਐਫ ਆਈ ਆਰਸ ਵੀ ਦਰਜ ਕਰ ਚੁੱਕੇ ਹਾਂ ਉਹਦੇ 'ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ 'ਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇਅ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਇਹ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ दुबे ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਉਹਦੀ ਡਿਟੇਲ ਪੁੱਛ-ਕਿਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਆ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਬੀ ਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਹੈ ਜੇ ਬਾਕੀ ਆਉਣੀ ਹੈ ਕੰਪਨੀਆਂਸ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਹਾਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਇਸ ਸ਼ਾਂਤੀ ਆਪਾਂ ਸਾਰੇ ਨਤਮਸਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤਿਹਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਦੇ ਜਲਦੀ ਮਿਲ ਕੇ ਔਰ ਸਾਰੀ ਤੁਹਾਡ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਸ਼ੁਭਮ ਦੂਬੇ ਜੀ son of ਸੰਜੀ ਕੁਮਾਰ ਦੂਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨਆਰਟੀ ਫਰੀਦাবাদ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮ ਕੇ ਇੱਕ ਪਾਰਟੀ ਹੈ ਪੋਲਿਟਿਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਿਹਾ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਿਹਾ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਔਰ ਇਸ ਤੋਂ ਇਲਾਵਾ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਅਫਸਰ ਨਾਲ ਇਨ ਟੱਚ ਆ ਤਮਿਲਨਾਡੂ ਤੇ ਕੇਰਲ ਦੇ ਵਿੱਚ ਤੇ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀ ਮੇਲਜ਼ ਆ ਚੁੱਕੀਆਂ ਹਨ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ Let me be very clear اور वेरीफाई ਕਰਕੇ ਜਦੋਂ ਸਾਡੇ ਕੋਲ ਬਿਲਕੁਲ ফাইনাল ਪਿਕਚਰ clear ਹੁੰਦੀ ਹੈ ਤੁਹਾਡੇ ਨਾਲ share ਕਰਾਂਗੇ ਇੱਕਾਫੀ ਉਹਨਾਂ ਦੇ ਦੱਸਣ ਮੁਤਾਬਕ کافی ਮੇਲਸ ਉਹਨਾਂ ਕੋਈਆਂ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਅਜੇ ਉਹ ਬ੍ਰੇਕਥਰੂ ਨਹੀਂ ਹੈ ਦੇਖੋ ਇਹ ਤਾਂ ਤੁਹਾਨੂੰ ਵੀ ਪਤਾ ਮੈਨੂੰ ਵੀ میڈیا ਨੌਲੇਜ ਤੋਂ ਹੀ ਪਤਾ ਲੱਗਿਆ ਕਿ ਦਿੱਲੀ ਦੇ ਸਕੂਲਾਂ ਨੂੰ ਆਈ ਕਿਸੇ ਹੋਰ ਜਗ੍ਹਾ ਆਈ ਤੇ ਮਾਨਯੋਗ ਅਦਾਲਤਾਂ ਦੇ ਵਿੱਚ ਆਈ ਕੁਝ ਅਸੈਂਬਲੀਜ਼ ਦੇ ਵਿੱਚ ਆਈ ਸੋ ਮੇਰਾ ਮੈਨ ਕਹਿਣ ਦਾ ਮਕਸਦ ਹੈ ਕਿ ਟੈਕਨੋਲੋਜੀ ਨੂੰ ਮਿਸਯੂਜ਼ ਕਰ ਰਹੇ ਆ ਕੁਝ ਐਂਟੀ ਸੋਸ਼ੀਅਲ 엘ਿਮੈਂਟਸ ਜਿਹੜੇ ਕਿ ਮਤਲਬ ਉਹਨਾਂ ਦਾ ਮੋਟਿਵ ਜਿਹੜਾ ਫੜੇ ਜਾਣ ਤੋਂ ਬਾਅਦ ਹੀ ਕਲੀਅਰ ਹੋਏਗਾ ਔਰ ਦੇਖੋ ਬਦਰ ਕੀ ਹੁੰਦਾ ਹੈ ਕਿ ਜਿਹੜਾ ਡਾਰਕ ਨੈਟ ਹੈ ਤੇ ਹੋਰ ਚੀਜ਼ਾਂ ਨੇ ਨਾ ਜੀ ਇਹਦੇ ਚ ਜਿਹੜਾ VPN ਹੈ ਉਹਦੇ ਤੇ ਨਹੀਂ ਵੀ ਜਿਹੜਾ IP ਐਡਰੈਸ ਜਿਹੜਾ ਤੁਹਾਨੂੰ ਪਤਾ ਕਨਸੀਲ ਕਰਕੇ ਤੇ ਮਿਸਲੀਡ ਕੀਤੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ दैट ਵੀ ਆਲ نو ਇਹ ਕਾਮਨ ਨੋਲੇਜ ਹੈ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਆਪਾਂ ਉਹਨੂੰ ਯੂਜ਼ ਕਰਦੇ ਆ ਉਹ ਸੌਫਟਵੇਅਰ ਨੂੰ ਤਾਂ ਸਾਡਾ IP ਐਡਰੈਸ ਬਾਹਰਲੇ ਮੁਲਕ ਦਾ ਦਿਖੇਗਾ ਚਾਹੇ ਅਸੀਂ ਇੱਥੇ ਬੈਠੇ ਆਂ ਸੋ ਬਟ ਆਪਾਂ ਪੂਰੀ ਤਰ੍ਹਾਂ ਇਸ ਤੇ ਕੰਮ ਕਰ ਰਹੇ ਆਂ ਐਂਡ ਪੰਜਾਬ ਪੁਲਿਸ ਫੁਲੀ ਕੰਪੀਟੈਂਟ ਔਰ ਅਸੀਂ ਸਾਰੀ ਪਾਰਟੀ ਸਾਡੀ ਦੋਨੋਂ ਤੋਂ ਇਹ ਕੰਮ ਕਰ ਰਹੀ ਹੈ ਐਂਡ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹਦੇ ਵਿੱਚ ਅਸੀਂ ਬ੍ਰੇਕਥਰੂ ਤੁਹਾਡਾ ਸ਼ੇਅਰ ਕਰਾਂਗੇ ਹਾਂਜੀ ਉਸਾਤੀ ਵੀ ਹੈਗੀ ਤੁਸੀਂ ਦੇਖੋ ਇਹ ਕਹਿਣਾ ਬੜਾ ਮੁਸ਼ਕਿਲ ਹੈ ਜੇ ਪਹਿਲਾਂ ਕਲਿੰਚ ਹੋ ਜੇ ਸਾਰੀ ਗੱਲ ਡੈਫੀਨਿਟਲੀ ਜੇ ਰਿਟੇਨਡ ਹੈ ਤੇ ਮਤਲਬ ਇਹ ਤੋਂ ਸਾਰੀ ਗੱਲ ਹੀ ਕਲੀਅਰ ਹੋਏਗੀ ਹੋ ਸਕਦਾ ਸਾਥੀ ਹੋਣ ਸਾਫਟਵੇਅਰ ਇੰਜੀਨੀਅਰ ਹੈ ਜੀ ਉਹ ਅਗਲਾ ਕੰਪਨੀ ਵਿੱਚ ਕੰਮ ਕਰਦਾ ਰਿਹਾ ਹੁਣ ਇਸ ਵੇਲੇ ਫ੍ਰੀ ਹੈ ਕਿਹੜੀਆਂ ਵਕਫਾ ਸੇ ਨੂੰ ਧੱਕੇ ਵੀ ਆਪਸੀ ਵਿਅਕਤੀ ਮਾਰੀ ਨੂੰ ਹਾਂਜੀ ਜਿਹੜਾ ਬਿੱਲੀ ਇਹ ਹੋ ਖਾਵਾ ਤੇ ਵੀ ਚਲਦੀ ਹੈ ਵੀ ਇਹ ਆਪ ਦੇ ਦੇਖੋ ਜੋ ਤਾਮਿਲਨਾਡ ਪੁਲਿਸ ਨਾਲ ਸਾਡੀ ਗੱਲ ਹੋਈ ਆ ਉਹ ਉਹਨਾਂ ਨੂੰ ਲੱਗ ਉੱਥੇ ਉਸ ਏਰੀਆ ਚ ਕਾਫੀ ਹੋ ਰਹੀ ਆ ਔਰ ਇਹਦਾ ਜਿਹੜਾ ਕੰਟੈਂਟ ਹੈ ਇਹ ਜ਼ਿਆਦਾ ਤਾਮਿਲਨਾਡ ਨਾਲ ਰਿਲੇਟਡ ਹੈ ਤੁਸੀਂ ਵੀ ਸਾਰੀ ਗੱਲ ਸਮਝਦੇ ਹੋ ਸੋ ਅਸੀਂ ਇਤੋਂ ਇਨਫਰੈਂਸ ਡਰਾ ਕਰਦੇ ਆ ਕਿ ਕੋਈ ਇਹ ਸ਼ਰਾਰਤੀ ਅਨਸਰ ਨੇ ਜਿਹੜਾ ਇਦਾਂ ਦਾ ਕੰਮ ਕਰ ਰਿਹਾ ਐ ਐਂਡ ਹੂ ਜਿਹੜੇ ਕਿ ਕੰਪਿਊਟਰ ਦਾ ਜਿਹੜਾ ਸਾਈਬਰ ਸਪੇਸ ਹੈ ਤੇ ਜਿਹੜੀ ਅੱਜ ਕੱਲ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਦੇ ਨਹੀਂ ਅਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ ਜੀ ਅਰੇ ਅਸੀਂ ਕੀ ਅਸੀਂ ਕੀਤਾ ਜੀ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਨੂੰ ਡਿਟੇਨ ਕੀਤਾ ਔਰ ਉਹਨੂੰ ਨੋਟਿਸ ਦੇ ਕੇ ਅਸੀਂ ਸ਼ਾਮਲ ਤਫ਼ਤੀਸ਼ ਹੋ ਕੇ ਉਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਹੀ ਇਸ ਬੀਗ ਕਵੈਸਚਨਡ ਐਂਡ ਇਨਵੈਸਟੀਗੇਟਿਡ ਯਾਰ ਨਾਮਜੋਤ ਜਦੋਂ ਲੈ ਕੇ ਆਏ ਆ ਨਾਮਜੋਤ ਤੋਂ ਬਾਅਦ ਹੀ ਆ ਨਾ ਹਾਂਜੀ ਕਾਨੂੰਨ ਕੀ ਕਰਦਾ ਹੈ ਜੋ ਵਕਤ ਨਹੀਂ ਇਹ ਤਾਂ ਐਸਪਰ ਹੈ ਕੰਮ ਵੀ ਕਦਾ ਜੋਬ ਪਰਵਾਇਡ ਕੀਤਾ ਜਾ। ਇਹ ਦੱਸਿਆ ਸਾਫਟਵੇਅਰ ਇੰਜੀਨੀਅਰ ਦੋ ਕੰਪਨੀਆਂ ਚ ਪਹਿਲਾਂ ਕੰਮ ਕਰ ਚੁੱਕਿਆ। ਔਰ ਉਸ ਤੋਂ ਬਾਅਦ ਹੋਣੇ ਹੀ ਇਸ ਐਸ ਵਲੇ ਅਨਐਮਪਲੋਇਡ ਆ। ਹਾਂਜੀ। ਰੈਸ ਨਹੀਂ ਹੋਇਆ ਜੀ। ਉਹਨੂੰ ਅਸੀਂ ਨੋਟਿਸ ਦੇ ਕੇ ਸ਼ਾਮਲ ਤਫ਼ਤੀਸ਼ ਕੀਤਾ ਹੈ। ਉਹ ਉਹ ਜਗ੍ਹਾ ਡੈਸਟੀਨੇਸ਼ਨ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗਾ। ਬਟ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਪਣਾ ਸਾਰਿਆਂ ਦਾ ਮੰਤਵ ਹੀ ਇਹ ਹੋਣਾ ਚਾਹੀਦਾ ਔਰ ਹੈਗਾ ਵੀ ਹੈ ਕਿ ਅਸੀਂ ਨਤੀਜੇ ਤੇ ਪਹੁੰਚੀਏ ਸਰ ਜੀ ਬਲਵਾ ਕੇ ਜਿਸ ਸਮੇਂ ਉਹ ਹੋ ਰਹੀ ਸੀ ਦੇਖੋ ਭਾਈ ਸਾਹਿਬ ਉਹਦੇ ਡਿਫਰੈਂਟ ਡਿਫਰੈਂਟ ਨਾਮ ਦੇ ਦਿੰਦੇ ਆ ਲੋਕਾਂ ਦੇ ਕਦੇ ਸੀਐਮ ਹਾਊਸ ਦਾ ਦਿੰਦਾ ਕਦੇ ਹੋਰ ਦਿੰਦਾ ਉਹ ਦੈਟ ਇਜ਼ ਓਨਲੀ ਐ ਪ੍ਰੈਕਟਿਸ ਕਿ ਜਿੰਨਾ ਸਾਡਾ ਅਟੈਨਸ਼ਨ ਡਾਇਵਰਟ ਕਰਨ ਵਾਲੀ ਗੱਲ ਹੈ ਮੇਨ ਆਪਾਂ ਸੀ ਹਾਂਜੀ ਉਹ ਅਲੱਗ-ਅਲੱਗ ਜਿਹੜੀਆਂ ਮੇਲਸ ਤੋਂ ਆ ਰਹੀਆਂ ਪਹਿਲਾਂ ਆਊਟਲੂਕ ਤੋਂ ਸੀ ਹੁਣ ਹੌਟਮੇਲ ਪਿਛੇ ਲੇਟਸ ਜਿਹੜੀਆਂ ਆਈਆਂ ਸੀ ਸੋ ਇਸ ਕਰਕੇ ਇਸ ਤੋਂ ਗੱਲ ਕਲੀਅਰ ਹੁੰਦੀ ਹੈ ਕਿ ਬੰਦੇ ਕੰਪਿਊਟਰ ਦੀ ਨੌਲੇਜ ਵਾਲੇ ਨੇ ਇਹ ਸਾਰੀ ਸ਼ਰਾਰਤ ਕੀਤੀ ਜਾ ਰਹੀ ਹੈ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਜਿਸ ਸਹਾਨ ਬਾਰੇ ਉਹ ਗੱਲ ਕਰ ਰਹੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਸਕਸੈਸ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਜੇ 24 ਸਾਲ ਦੀ ਫੋਰਨ ਕਨੈਕਸ਼ਨ ਹੈ ਕਿਦਾ ਕੇਸ ਫੋਰਨ ਕਨੈਕਸ਼ਨ ਨਜ਼ਰ ਆ ਰਿਹਾ ਹੈ ਪਰ ਅਜੇ ਦੇਖੋ ਟੂ अर्ਲੀ ਟੂ ਸੇ ਐਵੇਂ ਆਪਾਂ ਗਲਤ ਗੱਲ ਕਹਿ ਦਈਏ ਉਹ ਵਾਜਬ ਨਹੀਂ ਹੋਏਗੀ ਮੇਰੇ ਵਾਸਤੇ ਉਹੀ ਗੱਲ ਮੈਂ ਕਰਾਂਗਾ ਜਿੰਨੀ অথেন্টিਕੇਟਡ ਹੈ ਸਰ ਤਾਮਿਲ ਜੀ ਦਾ ਜੋ ਫੇਰ ਮਾਰੇ ਉਸੇ ਦੀ ਬੇਸਟ ਚੱਲ ਰਹੀ ਹੈ ਤਾਮਿਲ ਜੀ ਤੁਸੀਂ ਕਹਿ ਰਹੇ ਹੋ ਕਿ ਇਹ ਆਪਣਾ ਵੀ ਮੈਸੇਜ ਜਰੂਰ ਸਭ ਨੂੰ ਪਹੁੰਚਾਉਣਾ ਚਾਹੀਦਾ ਸੀ ਕਿ ਬਾਅਦ ਕਰਕੇ ਇਹਨਾਂ ਨੂੰ ਬੋਲਣ ਦੇਣਾ ਨਹੀਂ ਦਿੰਦੇ ਸਰ ਕਿ ਸਿਆਣਾ ਸਦਾ ਬਖਸ਼ ਲੱਗਦਾ ਹੈ ਭਾਈ ਸਾਹਿਬ ਦੇਖੋ ਮੈਨੂੰ ਕਹਿਣਾ ਮੈਂ ਤਾਂ ਆਪਣੀ ਤੁਹਾਡੀ ਜਿਹੜੀ ਮੇਰੀ ਐਕੂਮਨ ਐਂਡ ਇਨਵੈਸਟੀਗੇਟਿਵ ਯਾ ਮੇਰੀ ਉਹਨੂੰ ਬੇਅਰ ਰੀਡਿੰਗ ਤੋਂ ਬਾਅਦ ਆਪਣਾ ਇੰਪ੍ਰੈਸ਼ਨ ਹੈ ਕਿ ਪੁਲਿਸ ਦੀ ਇਨਵੈਸਟੀਗੇਟਿਵ ਏਜੰਸੀ ਦਾ ਇੰਪ੍ਰੈਸ਼ਨ ਹੋਏ ਹੈ। 12 ਦੇ ADX ਦੀ ਗੱਲ ਚੱਲਦੀ ਸੀ ਕਿ ADX ਜਿਹੜਾ ਪਾਈਪਾਂ ਦੇ ਵਿੱਚ ਰਿਲੀਜ਼ ਕੀਤਾ ਗਿਆ ਆਪਣਾ ਕੋਈ ਹੋਏਗਾ ਸੀ ਪਲਾਨ ਦੇ ਨਾਲ ਕੋਈ ਨਾ ਦੇਖੋ ਪੈਸਾ ਵਾਜੇ ਗੱਲ ਨਾ ਕਲੀਅਰ ਨਹੀਂ ਹੋਈ ਮੈਂ ਵੀ ਕੱਲ ਕੱਚੀ ਨਹੀਂ ਕਰਨਾ ਚਾਹੁੰਦਾ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਔਨ ਟ੍ਰੈਕ ਆਂ ਔਰ ਜਿਦਵੀ ਬ੍ਰੇਕਥਰੂ ਮਿਲਦੀ ਹੈ ਤੁਹਾਨੂੰ ਫਿਰ ਇਮੀਡੀਏਟਲੀ ਸ਼ੇਅਰ ਕੀਤੀ ਜਾਏਗਾ। ਦੱਸਦਾ ਦਿੱਤਾ ਬਾਕੀ في دا بعدي رمادي